ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Albela Pms ਦੇ ਵਿੱਚ।
ਬਿਲਕੁਲ।
ਤਾਂ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਬਿਲਕੁਲ।
ਅੱਜ ਫਿਰ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਉਹਨਾਂ ਦੀ ਹੀ Goga Pasrori ਅਤੇ ਸਲੀਮ ਅਲਬੇਲੇ ਦੀ ਇੱਕ ਨਵੀਂ ਵੀਡੀਓ। ਤਾਂ ਦੋਸਤੋ, ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਜੇ।
ਬਿਲਕੁਲ।
ਤੁਹਾਡਾ ਬਹੁਤ ਹੀ ਧੰਨਵਾਦ। ਤਾਂ ਆਓ ਦੋਸਤੋ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹਨਾਂ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।
ਕਮੈਂਟਾਂ ਵਿੱਚ ਵੀ ਚੰਗਾ ਹੀ ਲਿਖ।
ਹਾਂ, ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਦੇ ਵਿੱਚ ਤੁਸੀਂ ਆਪਣੇ ਵਿਚਾਰ ਦੇ ਸਕਦੇ ਜੀ।
ਹੂੰ ਬਿਲਕੁਲ।
ਤੇ ਆਓ ਦੋਸਤੋ, ਆਪਾਂ ਉਹਨਾਂ ਕਰੈਕਟਰਾਂ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ, ਉਹ ਅਲਬੇਲਾ ਏ। ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ, ਉਹ ਅਲਬੇਲਾ ਏ। ਹੋਏ ਤੇ ਜੁਗਤਾਂ ਦੀ ਬਣਦੀ ਕਤਾਰ, ਹੋਏ ਤੇ ਬਿੱਕਿਆਂ ਦਾ ਨਹੀਂ ਕਾਰੋਬਾਰ, ਹੋਏ ਨੂੰ ਵੇਖਦੇ ਸਮੁੰਦਰੋਂ ਪਾਰ।
ਗੋਗਾ ਆ ਗਿਆ।
Albela Tv, Albela Tv, ਵੇਖੋ ਜੀ, ਵੇਖੋ ਜੀ।
ਅਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਕੀ ਹਾਲ?
ਠੀਕ, ਸ਼ੁਕਰ ਅੱਲਾ ਦਾ।
ਧੁੱਪ ਧੱਪ ਗਏ ਕੱਪੜੇ?
ਧੁੱਪ ਧੱਪ ਗਏ ਕਿ ਇੱਕ ਦਿਨ ਕੱਪੜੇ ਪਾਉਂਦੇ ਹੋ ਤੇ ਇੰਨੇ ਮੈਲੇ ਹੋ ਗਏ ਨੇ, ਮੇਰੇ ਹੱਥ ਰਹਿ ਗਏ ਨੇ ਮਲ ਮਲ ਕੇ ਕੱਪੜੇ।
ਇਹ ਇੱਕ ਦਿਨ ਵਾਲੀ ਮੈਲ ਆ।
ਆ ਵੇਖੋ ਤਾਂ ਸਹੀ।
ਉਹ ਮੈਂ ਤੇ ਅੱਠੀ ਦਿਨ ਹੀ ਲਾਉਣਾ ਵਾਂ, ਤੂੰ ਇੱਕ ਦਿਨ ਨਾ ਪਾ। ਤੇ ਇਹ ਕੱਪੜੇ ਕੁਪੜੇ ਜਿਹੜੇ ਲਾਉਣੇ ਲਾ ਲਾ, ਮੈਨੂੰ ਨਾ ਭੁੱਖ ਬਹੁਤ ਲੱਗੀ ਆ ਤੇ ਮਾਸਾ ਰੋਟੀ ਲਿਆ।
ਕਿੱਥੋਂ ਰੋਟੀ? ਸਵੇਰ ਦੇ ਕੱਪੜੇ ਧੋਣ ਡਈ ਆ ਮੈਂ।
ਹੈਂ?
ਆਹੋ, ਤੇ ਰੋਟੀ ਕਿੱਥੋਂ ਪਕੜੀ ਸੀ? ਸਵੇਰ ਦੇ ਕੱਪੜੇ ਧੋਣ ਡਈ ਆ ਮੈਂ।
ਤੇ ਜਦੋਂ ਕੱਪੜੇ ਧੋਵੇ ਆਟਾ ਡੋਲ ਦਿੰਦੀ ਘਰੋਂ?
ਅਟ ਅਜੇ ਮੈਂ ਗੁੰਨਿਆ ਹੀ ਨਹੀਂ, ਗੁੰਨਿਆ ਹੀ ਨਹੀਂ।
ਹੈਂ? ਚਲੋ ਗੁੰਨ ਲਓ, ਕਿਹੜਾ ਕਿਤੇ ਕਿਸੇ ਨੂੰ ਸਾਨੂੰ ਨੌਕਰਾਣੀ ਨੇ ਥੋੜਾ ਆਉਣਾ ਕਿਸੇ ਨੇ।
ਮੇਰੇ ਹੱਥ ਦੁਖਣ ਡਏ ਆ ਮਲ ਮਲ ਕੇ ਕੱਪੜੇ ਤੁਹਾਡੇ।
ਉਹ ਤੈਨੂੰ ਆਖਿਆ ਵਾ ਵਾਸ਼ਿੰਗ ਮਸ਼ੀਨ ਵੀ ਲੈ ਦਾਂਗੇ, ਸਪਿਨਰ ਵੀ ਲੈ ਦਾਂਗੇ, ਤੂੰ ਮਾੜਾ ਜਿਹਾ ਨਾ ਦੰਦਾਂ ਥੱਲੇ ਜ਼ਬਾਨ ਰੱਖ। ਤੇ
ਲੈ ਦਿੱਤੀ ਤੁਸੀਂ ਵਾਸ਼ਿੰਗ ਮਸ਼ੀਨ। ਸਰਦੀਆਂ ਆ ਗਈਆਂ, ਇੱਕ ਸੂਟ ਤਾਂ ਮੈਨੂੰ ਲੈ ਕੇ ਨਹੀਂ ਦਿੱਤਾ ਵੀ। ਬੰਦਾ ਇੱਕ ਮੋਟਾ ਸੂਟ ਹੀ ਨਵਾਂ ਲੈ ਦਿੰਦਾ। ਪਤਾ ਨਹੀਂ ਕਦੋਂ ਮਿਲਣੀ ਤਨਖਾਹ ਤੁਹਾਨੂੰ।
ਨਹੀਂ ਮੋਟਾ ਇਹ ਤੇ ਚੰਗਾ ਭਲਾ ਦਿਨ ਵਾ, ਅੱਠ ਰਿਆ ਵੀ ਮੈਂ ਹਜੇ ਗਰਮੀ ਤੇ ਚੰਗੀ ਭਲੀ, ਤੈਨੂੰ ਠੰਡਾ ਸੂਟ ਦੀ ਵੀ ਪੈ ਗਈ ਆ।
ਆ ਤੇ ਲੈ ਕੇ ਦਿਓ, ਜੇ ਸਲਵਾਉਣਾ ਵੀ ਤਾਂ ਹੈ, ਸਵਾਉਣ ਤੇ ਟਾਈਮ ਨਹੀਂ ਲੱਗਣਾ।
ਹਜੇ ਤੇ ਲਿਆਉਣ ਤੇ ਲੱਗਣ ਡਿਆ ਵਾ, ਤਨਖਾਹ ਤੇ ਮਿਲੀ ਨੀ ਗੀ ਤੁਹਾਨੂੰ। ਅੱਛਾ ਚੱਲ ਛੱਡ, ਤੂੰ ਤੇ ਆਉਂਦਿਆਂ ਹੀ ਨਾ ਦਿਮਾਗ ਖਾਣਾ ਸ਼ੁਰੂ ਕਰਤਾ ਆ।
ਤਨਖਾਹ ਤੇ ਮਿਲੀ ਨਹੀਂ ਗੀ।
ਜਾ ਮਾਸਾ ਰੋਟੀ ਪਕਾ, ਕੋਈ ਗੁੰਨ ਆਟਾ ਤੇ ਲਾ ਦੋ ਫੁਲਕੇ।
ਅਜੇ ਨਹੀਂ ਮੇਰੇ ਕੋਲ ਪਕਣੀ, ਅਜੇ ਮੈਂ ਕੰਮ ਕਰਨ ਡਈ ਹਾਂ। ਜਦੋਂ ਮੈਂ ਵਿਹਲੀ ਹੋਵਾਂਗੀ ਫਿਰ ਹਾਂਡੀ ਧਰਾਂਗੀ।
ਮੈਂ ਤੇ ਇਸ ਗੱਲ ਤੋਂ ਹੈਰਾਨ ਆ ਕਿ ਤੇਰੇ ਪਿਓ ਨੇ ਨਾ ਤੈਨੂੰ ਕਿਹੜੀ ਤਰਬੀਅਤ ਦਿੱਤੀ ਆ। ਆ ਲੋਕਾਂ ਦੀਆਂ ਬੁੜੀਆਂ ਪਹਿਲਾਂ ਰੋਟੀ ਪਾਣੀ ਪਕਾ ਕੇ, ਹਰ ਸ਼ੈ ਰੱਖ ਕੇ ਤੇ ਫੇਰ ਆਂਦੀਆਂ ਵੀ ਦੱਸੋ ਜੀ ਹੁਣ ਮੈਂ ਤੁਹਾਨੂੰ ਲਿਆਵਾਂ ਰੋਟੀ।
ਲੋਕਾਂ ਦੇ ਬੰਦੇ ਕੱਪੜੇ ਵੀ ਇੰਨੇ ਗੰਦੇ ਨਹੀਂ ਕਰਦੇ, ਇੱਕ ਦਿਨ ਕੱਪੜੇ ਪਾਉਂਦੇ ਤੇ ਸੱਤ ਦਿਨ ਦੀ ਮੈਲ ਹੋ ਜਾਂਦੀ ਵਿੱਚ।
ਚੱਲ ਸਾਊਂਡ ਤੇ ਹਲਕਾ ਰੱਖ, ਉਰੇ ਪਰੇ ਸ਼ਰੀਕ ਸੁਣਨਗੇ ਲਾਗੇ ਬੰਨੇ।
ਸਾਊਂਡ ਹਲਕਾ ਰੱਖ। ਸ਼ਰੀਕ ਅੱਜ ਸ਼ਰੀਕ ਘਰ ਕੋਈ ਨਹੀਂ।
ਕਿੱਥੇ ਗਏ ਆ?
ਤੁਹਾਨੂੰ ਨਹੀਂ ਪਤਾ ਵੀ?
ਹਾਂ।
ਆ ਰਹੀ ਹੈ ਅੱਜ ਭਰਜਾਈ ਤੁਹਾਡੀ।
ਉਹ ਮਰੇ ਮੇਰੇ ਵੱਲੋਂ ਭਰਜਾਈ, ਸਾਲਣ ਖੋਹਣ ਵਾਲੀ ਜ਼ਾਲਮ।
ਹੈਂ? ਕਿਹਦੇ ਕੋ ਸਾਲਨ ਖੋਹਣ ਵਾਲੀ?
ਮੇਰੇ ਕੋਲੋਂ, ਹੋਰ ਕਿਹਦੇ ਕੋਲੋਂ ਆ ਗਈ ਕਿਤੇ ਸੁੱਖ ਨਾਲ। ਮੈਂ ਤੇ ਕਹਿੰਦਾ ਨਾ ਹੀ ਆਵੇ, ਸਾਡੇ ਦੋਵਾਂ ਦੇ ਨਾ ਦਿਨ ਘਰ ਦੇ ਵਿੱਚ ਸਕੂਨ ਨਾਲ ਲੰਘਣ ਡਏ ਆ।
ਸੁੱਖ ਨਾਲ ਆ।
ਅਸੀਂ ਤੇ ਕਹਿੰਦੇ ਆ ਇਹਨਾਂ ਦੋਵਾਂ ਦੀਆਂ ਨਾ ਸ਼ਕਲਾਂ ਹੀ ਨਾ ਵੇਖਾਂ ਮੈਂ ਕਿਤੇ, ਰੱਬ ਇਹਨਾਂ ਨੂੰ ਕਿਤੇ ਆ ਜਗ੍ਹਾ ਵੇਖ ਜੇ ਨਾ ਕਿਤੇ ਤੇ ਇਹ ਸਿਆਪਾ ਹੀ ਨਿਬੜ ਜੇ। ਜਾਂ ਮੈਂ ਮਾਰੂੰਗਾ ਕੰਧ ਤੇ ਜਾਂ ਮੈਂ ਇਹ ਸਾਰੇ ਘਰ ਦਾ ਲਵਾਉਂ ਮੁੱਲ।
ਕਿਹਦਾ?
ਇਸ ਘਰ ਦਾ। ਫੇਰ ਆਪਾਂ ਦੋਵੇਂ ਜਿਹੜੇ ਆ ਨਾ ਆਜ਼ਾਦੀ ਨਾਲ ਰਵਾਂਗੇ, ਜਰਾ ਸਕੂਨ ਨਾਲ, ਪਿਆਰ ਨਾਲ।
ਇਹ ਸਕੂਨ ਨਾਲ ਨਹੀਂ, ਮੰਜੀਆਂ ਸਿੱਧੀਆਂ ਕਰਾਓ, ਉੱਠ ਕੇ ਮੇਰੇ ਨਾਲ ਕੰਮ ਕਰਾਓ। ਅਗਲੇ ਘਰ ਆਉਣ ਵਾਲੇ, ਉਹਨਾਂ ਨੇ ਆਂਦੇ ਉਹਨੇ ਫੱਫੜੇ ਸ਼ੁਰੂ ਕਰ ਦੇਣੇ ਨੇ, ਆ ਖਲਾਰੇ ਪਾਏ ਨੇ, ਇੰਜ ਕੀਤਾ, ਉਂਝ ਕੀਤਾ। ਪਤਾ ਨਹੀਂ ਤੁਹਾਨੂੰ ਆਪਣੀ ਭਰਜਾਈ ਦਾ।
ਓਹੋ, ਵੀ ਹਾਂ ਆਇਆ ਮੈਂ ਕਾ
ਆਉਂਦਿਆਂ ਅਗਲੀ ਨੇ ਫੱਫੜੇ ਸ਼ੁਰੂ ਕਰ ਦੇਣੇ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਘਰ 'ਚ ਖਲਾਰੇ ਪਾਏ।
ਉਹ ਤੇ ਅੱਲਾ ਜਾਣੇ ਉਹਨੇ ਫਫੜਿਆਂ 'ਚ ਬੀਏ ਕੀਤਾ ਪਤਾ ਨਹੀਂ ਹੈ।
ਹਾਂ, ਆ ਇੱਕੋ ਜਿਹੀਆਂ ਕਰਾਓ ਮੰਜੀਆਂ।
ਬਹਰਹਾਲ ਮੈਂ ਕਰਾ ਦਿੰਦਾ ਮੰਜੀਆਂ ਇੱਕੋ ਜੀਆਂ।
ਹੂੰ।
ਉਹ ਆ ਵੀ ਜਾਵੇ ਨਾ ਘਰ, ਮਾਸਾ ਮੂੰਹ ਨਹੀਂ ਲਾਉਣਾ, ਉਹਦੇ ਵੱਲ ਵੇਖਣਾ ਹੀ ਨਹੀਂਗਾ। ਆ
ਮੈਨੂੰ ਕੀ ਲੋੜ ਹੈ ਉਹਦੇ ਮੂੰਹ ਨੂੰ ਮੂੰਹ ਲਾਉਣ ਦੀ? ਹੈ ਐਡੀ ਚੰਗੀ ਉਹ।
ਏਡੀ ਬਣਦੀ ਇੰਜ ਆ ਜਿਵੇਂ ਬੜੀ ਮਾਸੂਮ ਹੈ।
ਬੜੀ।
ਮਾਸਾ ਚਾਰ ਨਾ ਉਹਨੇ ਪੜੀਆਂ ਵਾ, ਬਸ ਉਹਦਾ ਹੀ ਸਾਨੂੰ ਰੋਬ ਦੇਈ ਜਾਂਦੀ ਆ ਆਪ। ਤੁਹਾਨੂੰ ਬੋਲਣ ਦੀ ਨਹੀਂ ਤਮੀਜ਼, ਐਟੀਕੇਟ ਕਰੋ, ਆਹ ਕਰੋ, ਉਹ ਕਰੋ।
ਕੀ ਕਰੋ?
ਮੈਂ ਜੋ ਵੀ ਆਂਦੀ ਆ, ਦਫਾ ਕਰ ਤੂੰ। ਤੈਨੂੰ ਕੋਈ ਕੰਮ ਆਖੇ ਨਾ ਮਾਸਾ ਆ ਕੇ ਬਾਹਰੋਂ ਆਪਣੀ ਪੜ੍ਹਾਈ ਦਾ ਰੋਬ ਪਾਵੇ ਪਿਆ, ਇਹ ਮਾੜਾ ਜਿਹਾ ਕਰਦੇ ਆ, ਚੱਲ ਕਰ, ਚੱਲ ਕੰਮ ਕਰ ਜਾ ਕੇ।
ਹੂੰ।
ਬਿਲਕੁਲ ਉਹਨੂੰ ਮੂੰਹ ਲਾਉਣਾ ਹੀ ਨਹੀਂਗਾ।
ਮੈਂ ਲਾਉਣਾ ਹੀ ਨਹੀਂ, ਮੈਂ ਬੁਲਾਉਣਾ ਹੀ ਨਹੀਂ ਉਹਨੂੰ ਆਈ ਨੂੰ।
ਆਹ ਤੂੰ ਮੇਰੇ ਤੂੰ ਮੇਰੇ ਕੰਮ ਨਾਲ ਕੰਮ ਰੱਖਣਾ ਬਸ, ਮਤਲਬ ਵੀ ਉਹਨੂੰ ਤੂੰ ਮੂੰਹ ਲਾਉਣਾ ਹੀ ਨਹੀਂਗਾ।
ਅਗਲੀ ਗੱਲ ਕਰੋ। ਨਹੀਂ ਲਾਵਾਂਗੀ, ਨਹੀਂ ਲਾਵਾਂਗੀ।
ਚਲੋ ਹੁਣ ਆਟਾ ਗੁੰਨ ਲਾ ਮਾਸਾ, ਦੋ ਫੁਲਕੇ ਲਾ ਦੇ।
ਫੁਲਕੇ ਖਾਣੇ?
ਆਹੋ, ਤੇ ਕੀ ਆ?
ਇੰਨਾ ਜਿੰਨਾ ਮੈਂ ਕੰਮ ਕੀਤਾ, ਤੁਹਾਡਾ ਤੇ ਬਣਦਾ ਸੀ ਮੇਰੇ ਲਈ ਬਾਹਰੋਂ ਕੁਝ ਲੈ ਕੇ ਆਉਂਦੇ, ਕੁਝ ਖਾਣ ਲਈ ਲੈ ਕੇ ਆਉਂਦੇ।
ਹੈਂ?
ਹਾਏ, ਸੁਬਾਹ ਦੀ ਮੇਰੀ ਬੁੱਢੀ ਕੰਮ ਕਰਨ ਡਈ ਹੈ।
ਨਹੀਂ, ਇੰਨਾ ਕੁ ਕੰਮ ਨਾ ਤੈਨੂੰ ਹੁੰਜਾ ਵਾਦੀਏ ਲੈ ਜਾ, ਮਰੀ ਲੈ ਜਾ ਤੈਨੂੰ ਵੀ ਤੂੰ ਕੱਪੜੇ ਧੋ ਲੈ।
ਚੱਲੀਏ ਮਰੀ?
ਹੈਂ?
ਮਰੀ ਚੱਲੀਏ?
ਓਏ ਉਹ ਖਰਚਾ ਬੜਾ ਆ ਉੱਥੇ।
ਮੇਰੇ ਵਾਰੀ ਤੁਹਾਨੂੰ ਖਰਚਿਆਂ ਦੀ ਪੈ ਜਾਂਦੀ ਹੈ।
ਚੱਲ ਆ ਕਰ ਆਪਣੀ ਤੇ ਮੰਜੀ ਸਿੱਧੀ ਸੁੱਧੀ ਕਰਨਾ। ਉਹ ਘਰ ਆਵੇ ਨਾ, ਤੂੰ ਨਹੀਂ ਉਹਨੂੰ ਬੁਲਾਉਣਾ ਹੀ ਨਹੀਂਗਾ। ਜਿਹੜੀਆਂ ਤੈਨੂੰ ਮੈਂ ਫਿਲਮਾਂ ਭਰਾ ਕੇ ਦਿੱਤੀਆਂ ਨਾ, ਨੈਟ ਵੇਖ ਕੇ ਰੱਜ ਕੇ ਫੇਰ ਪੈਕੇਜ ਕਰਾ ਲਾਂਗੇ।
ਠੀਕ ਹੋ ਗਿਆ, ਠੀਕ ਹੋ ਗਿਆ, ਮੈਂ ਉਹਨੂੰ ਨਹੀਂ ਮੂੰਹ ਲਾਉਂਦੀ, ਬੇਫਿਕਰ ਰਹੋ ਤੁਸੀਂ।
ਤੂੰ ਨਹੀਂ ਉਹਨੂੰ ਬੁਲਾਉਣਾ ਬੁਲਾਣਾ।
ਚੱਲ ਆ ਗਿਆ ਘਰ, ਜੋ ਆਪਣੇ ਘਰ 'ਚ ਸਕੂਨ ਹੁੰਦਾ ਨਾ, ਮਾਪਿਆਂ ਦੇ ਘਰਾਂ 'ਚ ਨਹੀਂ ਹੁੰਦਾ। ਉਹ ਹੁੰਦਾ ਪਹਿਲੇ ਜਦੋਂ ਵਿਆਹ ਨਾ ਹੋਵੇ।
ਇਹ ਗੱਲ ਤੇ ਹੈ ਵੇ ਬਈ।
ਹੁਣ ਅਸਲ ਘਰ ਤਾਂ ਤੇਰਾ ਇਹ ਹੀ ਆ ਨਾ। ਆ ਲੈ।
ਉਦੋਂ ਦਾ ਕਿਚਨ ਉਦਾਸ ਪਿਆ ਵਾ, ਤੇਰੇ ਵਰਗੀ ਹਾਂਡੀ ਕਿੰਨੇ ਪਕਾਉਣੀ ਆ?
ਇਹ ਤੇ ਹੈ ਵੇ, ਮੇਰੇ
<laughs>
ਲੈ
ਹੱਥ 'ਚ ਜ਼ਾਇਕਾ ਹੀ ਬੜਾ ਹੈ ਤੇ।
ਹੈਲੋ,
ਹਾਂ ਨਹੀਂ
ਕੀ ਹਾਲ ਆ?
ਬਿਸਮਿੱਲਾ ਕਰਾਂ, ਮੈਂ ਸਦਕੇ ਜਾਵਾਂ, ਭਾਬੀ ਆ ਗਈ।
ਅਸਲਾਮ ਅਲੈਕੁਮ। ਬਿਸਮਿੱਲਾ।
ਲੈ
ਚੰਗਾ ਹੋਇਆ ਭਾਬੀ ਤੂੰ ਆ ਗਈ, ਕਸਮੇ ਪੂਰਾ ਘਰ ਉਦਾਸ ਸੀ, ਮੈਂ ਕੱਲੀ ਫਿਰੀ ਜਾਣ ਡਈ ਸੀ ਘਰ 'ਚ।
ਸੱਚੀ?
ਹੈਂ,
ਸੱਚੀ।
ਨਹੀਂ, ਤੂੰ ਹੁਣ ਬਿਲਕੁਲ ਕੱਲੀ ਨਹੀਂ ਫਿਰੇਂਗੀ, ਨਾਲ ਮੈਂ ਵੀ ਫਿਰਾਂਗੀ।
ਵੇਖੀ ਵੇ ਲੱਗ
ਆ ਆ ਗਈ ਆ, ਹੁਣ ਘਰ ਦੀ ਰੌਣਕ ਤਾਂ ਆ ਗਈ ਆ।
ਚੱਲ ਠੀਕ ਆ,
ਆਹੋ।
ਆ ਚੱਲ ਤੂੰ ਇੱਧਰ ਹੋ।
ਆ ਜਾ, ਆ ਜਾ, ਬਹਿ ਜਾ, ਬਹਿ ਜਾ।
ਓਏ ਓ ਸੂਰਾ ਨਹੀਂ ਨਾ ਗਿਆ ਮੇਰੇ ਨਾਲ ਮੇਰੀ ਬੀਵੀ ਲੈਣ, ਲੈ ਹੀ ਆਇਆ ਮੈਂ, ਆ ਹੀ ਗਈ ਆ।
ਆਹੋ
ਨਹੀਂ, ਮੈਂ ਨਾਲ ਘੜੀਸ ਕੇ ਲਿਆਉਣੀ ਸੀ, ਉਹ ਤੇ ਚੰਗੀ ਭਲੀ ਰਾਜੀ ਪਾਜੀ ਗਈ ਸੀ, ਕਿਹੜਾ ਰੁੱਸ ਕੇ ਗਈ ਸੀ? ਐਡਾ ਮੈਨੂੰ ਆਸਾਨ ਕਰਨ ਡਏ ਆ।
ਮੈਂ ਨਹੀਂ ਤੇਰੇ ਨਹੀਂ ਲੈ ਕੇ ਆਇਆ, ਮਿੰਨਤਾਂ ਤਰਲੇ ਕਰਕੇ ਲਿਆਇਆ।
ਹੈਂ,
ਆਹੋ, ਬਹਿ ਜਾ, ਬਹਿ ਜਾ।
ਮਿੰਤਾਂ ਤਰਲੇ ਤੇ
ਓਏ, ਇਹਨਾਂ ਨੂੰ ਕੀ ਪਤਾ।
ਬਾਨੋ ਤੂੰ ਰਾਈ ਨਾ ਜਰਾ,
ਕੀ ਹੋਇਆ?
ਓਏ ਨਾ ਪਾਣੀ ਪੂਣੀ ਅਸੀਂ ਪੀ ਕੇ ਆਏ ਆ, ਕੋਈ ਮਸਲਾ ਨਹੀਂ।
ਪਾਣੀ ਵਾਲੀ ਕੋਈ ਗੱਲ ਨਹੀਂ ਗੀ।
ਕੀ ਹੋਇਆ?
ਇਹ ਤੈਨੂੰ ਜੇ ਮੈਂ ਕੁੱਤੇ ਵਾਂਗੂ ਭੌਂਕਣ ਡਿਆ ਸੀ ਵੀ ਉਹਨੂੰ ਮੂੰਹ ਨਹੀਂ ਲਾਉਣਾ, ਤੇ ਇੱਕਦਮ ਤੇਰੇ ਜਾਗ ਪਏ ਸਾਰੇ, ਉੱਥੇ ਜੱਫੀਆਂ ਪਾਉਣ ਡਈ।
ਚਾਹ ਬਣਾ ਦੇ।
ਉਹ ਅਸਲ 'ਚ ਉਹ ਤੁਸੀਂ ਕੁੱਤੇ ਵਾਂਗੂ ਭੌਂਕਣ ਡੇ ਸੋ, ਕਹਿਣ ਨਹੀਂ ਸੀ ਨਾ ਡਏ ਵੀ। ਮੈਨੂੰ ਹੁਣ ਯਾਦ ਰਹਿ ਗਿਆ, ਹੁਣ ਮੈਂ ਇੰਝ ਹੀ ਕਰਾਂਗੀ, ਹੁਣ ਨਹੀਂ ਮੈਨੂੰ ਬੁਲਾਉਂਦੀ।
ਚੱਲ ਹਾਂ, ਬਸ ਹਿਸਾਬ ਨਾਲ ਹੀ ਗੱਲ ਕਰਨੀ।
ਹਾਂ ਚਲੋ।
ਆਹ ਦੇਖ ਲਾ ਹੁਣ ਘਰ 'ਚ ਗੰਦ ਕਿਹੜਾ ਪਾਇਆ ਉਹਨਾਂ ਨੇ। ਹੈ ਕੀ ਸਲਾਹ ਕਰਨ ਦੇ, ਕਿਤੇ ਜ਼ਮੀਨ ਲੈ ਲਈ ਤੁਸੀਂ?
ਤੋਬਾ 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 ਤੋਬਾ।
ਨਹੀਂ, ਜ਼ਮੀਨ ਨਹੀਂ ਲੈ ਲਈ, ਉਹ ਗੱਲ ਕਰਨ ਦੇ ਨਹੀਂ, ਉਹ ਕਹਿਣ ਡਈ ਸੀ ਵੀ ਮੈਂ ਨਾ ਗੋਲਡ ਦਾ ਸੈੱਟ ਬਣਾਉਣਾ ਤੇ ਮੈਂ ਉਹਦੀ ਸਾਈ ਦਿੱਤੀ ਸੀ, ਮੈਂ ਕਿਹਾ ਵੀ ਬਣ ਜਾਊਗਾ ਬੁੱਢੀਆਂ ਵਾਸਤੇ, ਫਿਰ ਸਾਨੂੰ ਅਸੀਂ ਤੇ ਲਾਡਾਂ ਨਾਲ ਰੱਖਣੀ ਆ ਨਾ।
ਹਾਂ ਕੋ ਕਿੱਲਾ ਜ਼ਮੀਨ ਲੈ ਲਈ ਕਿਤੇ ਲੱਗਦਾ। ਗੋਲਡ ਦਾ?
ਹੂੰ
ਆਸ
ਗੋਲਡ ਦਾ ਦੱਸ। ਆਹ ਵੇਖ ਚੂੜੀਆਂ ਆ।
ਇਹ ਵੇਖੋ ਕਾਂਟੇ ਤੇ ਲਾਕਟ ਵੀ,
ਹਾਂਜੀ,
ਆਹੋ, ਇਹ
ਇਹ ਤੁਹਾਡੀ ਭਰਾ ਜੀ ਨੇ ਬਣਾ ਕੇ ਦਿੱਤਾ, ਤਾਂ ਲੈ ਕੇ ਆਏ ਨੀ ਮੈਨੂੰ।
ਢਾਈ ਸੌ ਦਾ ਸਾਰਾ ਆ ਜਾਂਦਾ ਲక్ష్ਮੀ ਤੋਂ।
ਤੇ ਤੈਨੂੰ ਕਿਉਂ ਨਹੀਂ ਮਿਲਦਾ? ਮੈਨੂੰ ਵੀ ਲਿਆ ਕੇ ਦੇ।
ਆ ਲੈ, ਆ ਕੱਪੜੇ ਕੁਪੜੇ ਤੂੰ ਅੰਦਰ ਰੱਖ ਤੇ ਆ ਜਰਾ।
ਹਾਂ ਹਾਂ, ਤੋਬਾ, ਮੇਰੇ ਤੇ ਦਿਲ ਘਬਰਾਣ ਡਿਆ ਵੇਖ ਕੇ ਗੰਦ।
ਓਏ ਹੋਏ ਹੋਏ ਹੋਏ
ਤੋਬਾ,
ਚਲੋ,
ਬਾਈ, ਤੇਰਾ ਮਾਂ ਪਿਓ ਨਾਲ ਖਿਦਮਤ ਬਹੁਤ ਕਰਦਾ, ਮਾਨ ਨਾ ਵੀ।
ਵੇਖ ਲਓ ਫੇਰ ਤੁਸੀਂ।
ਐਤਕੀ ਫੇਰ ਰਾਤੀ ਉਹਨਾਂ ਨੇ ਗਜਰੇਲਾ ਬਣਾ ਲਿਆ, ਨਾਲ ਉਹਨਾਂ ਨੇ ਹਲਵਾ ਬਣਾ ਲਿਆ, ਨਾਲ ਖੀਰ ਬਣਾ ਲਈ।
ਕੀ ਕੀ ਫੌਤਗੀ ਹੋਈ ਸੀ ਉਹਨਾਂ ਦੇ?
ਫੌਤਗੀ।
ਜਵਾਈਆਂ ਦੀ ਇੱਜ਼ਤ ਕਰਦੇ ਆ।
ਹੈਂ, ਓਨੀ ਕੁ ਗੱਲ ਭਰਾ ਘਰ ਜਿੰਨੀ ਕੁ ਸਾਨੂੰ ਪਚ ਜਾਏ, ਗਜਰੇਲਾ ਵੀ ਤੇ ਹਲਵਾ ਵੀ ਤੇ ਹੈਂ, ਬਸ ਫਿਰ ਪੱਕਿਆ ਨਹੀਂ, ਉਹ ਚੱਲਿਆ ਹੀ ਆ ਕੱਲਾ।
ਹਾਂਜੀ, ਦੇਸੀ ਦੇਸੀ ਕੁੱਕੜ ਹੀ ਚੱਲਿਆ, ਦੇਸੀ ਕੁੱਕੜ ਚੱਲਿਆ ਨਹੀਂ, ਉਹ ਅੰਦਰ ਚੱਲਿਆ।
ਹਾਂ,
ਹਾਂ, ਬੁਰਕੀਆਂ ਨਾਲ ਚੱਲਿਆ ਉੱਥੇ।
ਇਹ ਉਹ ਮੈਂ ਜਾਣਦਾ ਤੇਰੇ ਪੇਕਿਆਂ ਨੂੰ, ਏਡੇ ਨਹੀਂ ਗੇ ਉਹ ਜਿੰਨੇ ਤੇ ਝੂਠ ਬਰਾਜ ਪੱਕਿਆ ਕੀਤਾ ਹੀ ਉਹਨੂੰ ਯਾ ਗੱਲਾਂ ਕਹਿਣੀਆਂ।
ਤੈਨੂੰ ਤੈਨੂੰ ਕਾਹਦਾ ਸਾੜਾ?
ਸਾਨੂੰ ਸਾਡੀ ਜੁੱਤੀ ਸੜਦੀ ਐ,
ਮੈਂ ਆਪਣੇ ਸਹੁਰਿਆਂ ਦਾ ਖਾ ਪੀ ਕੇ ਹਰਾਮ ਕਰਾਂ ਤੇਰੇ ਵਾਂਗੂ?
ਅਸੀਂ ਤੇ ਆਪਣੇ ਸਹੁਰਿਆਂ ਦੇ ਬੇਹਸ਼ਾਦੀ ਬਣਾ ਕੇ ਰੱਖ।
ਮੈਨੂੰ ਪਤਾ ਜਿੱਦਣ ਲੈਣ ਗਏ ਇਹਨਾਂ ਦੇ ਚਾਹ ਦਾ ਘੁੱਟ ਨਹੀਂ ਪੁੱਛਿਆ ਇਹਦੇ ਪਿਓ ਨੇ।
ਹੈਂ,
ਮਿਸਤਰੀਆਂ ਨੂੰ ਕਹਿੰਦਾ ਇਹਨਾਂ ਲਈ ਚਾਹ ਬਣਾ ਦਿਓ, ਮਿਸਤਰੀਆਂ ਲਈ ਬਣਾ ਦਿਓ, ਸਾਨੂੰ ਤਾਂ ਪਿਆਈ ਨਹੀਂ।
ਉਹ ਤੇ ਲੜੇ ਹੋਏ ਸੀ ਨਾ, ਹੁਣ ਪਿਆਣਗੇ ਨਾ, ਹੁਣ ਸੁਲ੍ਹਾ ਹੋ ਗਈ ਸਾਡੀ।
ਉਹ ਚੱਲ ਚੁੱਕ, ਚੱਲ ਚੱਲ ਚੁੱਕ
ਆਹ ਦੇਖ
ਮੇਰੇ ਤੇ ਜਾਨੂ ਹੋਰੀ ਅੰਦਰ ਵੜੇ ਹੀ ਸਨ ਨਾ, ਤੇ ਕੁੱਕੜ ਚੜ ਗਏ ਸਨ।
ਚ ਬਨੇਰਿਆਂ ਤੇ, ਹਾਂ, ਛੱਤਾਂ ਤੇ ਚੜ ਗਏ ਸੀ।
ਬਨੇਰਿਆਂ ਦੇ ਕਾਹਦੇ ਲਈ ਹੈ? ਚੁੱਲ੍ਹੇ ਤੇ, ਚੁੱਲ੍ਹੇ ਤੇ।
ਓ ਯਾਰ ਬਾਨੋ, ਇਹ ਇਦਾਂ ਗੱਲਾਂ ਕਿਤੇ ਪੂਰੀਆਂ ਹੋ ਜਾਣੀਆਂ।
ਹਾਂ ਆ ਵੇਖ ਲੈ, ਘਰ ਦੇ ਵਿੱਚ ਤੂੰ ਨਹੀਂ ਨਾ ਤੇ ਕੋਈ ਬੌਕਰ ਪੀੜਾ ਨਹੀਂ, ਕੋਈ ਭਾਂਡੇ ਉੱਥੇ ਦੇ ਉੱਥੇ
ਵੇਖ ਲਓ ਫਿਰ, ਕੁਛ ਵੀ
ਉਹ
ਹੀ ਪਏ ਆ।
ਨਹੀਂ।
ਕਰਨ ਦਾ ਅਸੀਂ ਆਪਣਾ ਹਿੱਸਾ ਕੀਤਾ ਵਾ, ਸਮਝਦਾ ਨਾ?
ਇਹ ਹਿੱਸੇ,
ਕੀ ਕੀਤਾ?
ਨਹੀਂ, ਉਹ ਹਿੱਸੇ ਦੀ ਗੱਲ ਵੀ ਅਸੀਂ ਆਪਣਾ ਏਰੀਆ ਕਰ
ਇਹ ਹੁਣ ਹਿੱਸੇ ਪਾਊ ਇੱਥੇ।
ਆ ਮਤਲਬ ਆਪਣੀ ਸਾਈਡ ਅਸੀਂ ਕਰ ਲਈ, ਤੁਸੀਂ ਆਪਣੀ ਸਾਈਡ ਆਪ ਕਰੋ, ਅਸੀਂ
ਲਿਆ ਵਾ।
ਆ ਇਹ ਇਹ ਸਾਈਡ
ਕਿਉਂ ਕਰੀਏ?
ਤੇ ਤੁਹਾਡੇ
ਕਰ ਲਈ ਆ ਤੇ ਬੀ ਸਾਈਡ ਕਿੰਨੇ ਕਰਨੀ ਸੀ?
ਵੇਖ ਲੈ ਭੈਣਾ, ਵੇਖ ਲੈ, ਤੂੰ ਵੱਖ ਵੱਖ ਹੋਣੇ ਲਈ ਗੱਲਾਂ ਕਰ ਰਹੀ ਹੈ ਫਿਰ।
ਨਹੀਂ, ਰੋਈ ਨਾ, ਮੈਂ ਤੇਰੇ ਹਿੱਸੇ ਦਾ ਵੀ ਕਰ ਦਿਆਂਗੀ।
ਮੇਰੀ ਗੱਲ ਸੁਣ ਬਾਨੋ, ਜਦੋਂ ਤੂੰ ਕਿੰਨੇ ਮਹੀਨੇ ਆਪਣੇ ਮਾਪਿਆਂ ਦੇ ਬੈਠੀ ਰਹੀ, ਇਹ ਕੱਲੀ ਸਾਰਾ ਕੰਮ ਕਰਦੀ ਸੀ।
ਨੋ, ਸਾਰੇ ਤੇਰੇ ਘਰ ਦਾ ਕੰਮ ਕਰਦੀ ਸੀ।
ਆ ਤੇਰੇ ਖਾਵੰਦ ਦੇ ਕੱਪੜੇ ਵੀ ਧੋਂਦੀ ਸੀ,
ਇਹਨਾਂ ਦੇ ਕੱਪੜੇ ਵੀ
ਐਨੀ ਐਨੀ ਮੈਲ ਨਿਕਲਦੀ ਸੀ, ਮੈਂ ਸਿਰ ਤੇ ਰੱਖ ਕੇ ਉਹ ਤੇ ਸੁੱਟ ਕੇ ਆਉਣਾ ਸਾਂ।
ਆਹੋ,
ਕ- ਆਹ ਕੱਪੜੇ ਤੇ ਅੱਜ ਸੱਚੀ ਮੁੱਚੀ ਬੜੇ ਮੈਲੇ ਕੀਤੇ ਸੀ। ਚੱਲ ਤੂੰ ਰੋ ਨਾ, ਤੇਰੇ ਹਿੱਸੇ ਦਾ ਕੰਮ ਵੀ ਮੈਂ ਕਰ ਦਾਂਗੀ।
ਚਲੋ ਮੈਂ ਇਧਰ ਚੱਲੀ ਅੰਦਰ।
ਕੀ ਗੱਲ ਆ?
ਨਹੀਂ, ਅਹ, ਮੈਂ ਕਿਉਂ ਕਰਾਂ? ਆਪ ਕਰੇ, ਆਪ ਕਰੇ, ਆਪ ਕਰੇ।
ਉਹ ਜਾ ਤੂੰ ਅੰਦਰ ਰੱਖ ਕੱਪੜੇ ਕੁਪੜੇ ਰੱਖ ਕੇ ਆ।
ਇੱਧਰ ਹੋ ਜਾ, ਇੱਧਰ ਆ ਜਾ, ਇੱਧਰ ਆ ਜਾ।
ਅੱਛਾ, ਮੈਂ ਜਾ ਰਹੀ ਅੰਦਰ ਕੱਪੜੇ ਰੱਖਣ ਤੇ ਤੁਸੀਂ ਜ਼ਰਾ ਡਕਾਰ ਡਕੂਰ ਮਾਰ ਲਓ।
ਹਾਂ ਲੈ ਆਹ ਕੁੱਕੜ ਅੰਦਰ ਗਿਆ ਵਾ।
ਜੀਂਦਾ ਖਾ ਲਿਆ ਜਿਹੜਾ ਹੁਣ ਡਕਾਰ ਮਾਰਨਾ ਹੈ, ਜੀਂਦਾ ਖਾ ਲਿਆ
ਹੈਂ ਉਹ ਤੂੰ ਸੜਦਾ ਸੜਦਾ, ਸਹੁਰੇ ਨੇ ਮੇਰੇ।
ਜਿਹੜਾ ਤੜਫਣ ਡਿਆ ਅੰਦਰ। ਉਹ ਭਾਈ ਇੱਕ ਖੁਦਾ ਨੂੰ ਜਾਨ ਦੇਣੀ ਆ, ਸਹੁਰਿਆਂ ਦੀ ਇੰਨੀ ਨਹੀਂ ਪੱਖ ਮਾਰੀ ਦੀ ਹੁੰਦੀ ਹੈ। ਆ ਫੜਾਂ ਛੱਡਣ ਡਿਆ ਵਾ ਉਹਨਾਂ ਦੇ ਤੇ ਕਦੀ ਗਜਰੇਲੇ ਦਾ ਤੇ ਉਹਨਾਂ ਨੂੰ ਪਤਾ ਹੀ ਪਤਾ ਹੀ ਨਹੀਂ ਕਿ ਵੀ ਗਜਰੇਲਾ ਵੀ ਹੁੰਦਾ ਦੁਨੀਆ ਤੇ।
ਨਾ ਜੀ, ਗਜਰੇਲੇ ਦਾ ਤੇ ਪਤਾ ਹੀ ਨਹੀਂ, ਗਜਰੇਲਾ ਤੇ ਗਜਰੇਲੇ ਦੇ ਨਾਂ ਦਾ ਵੀ ਨਹੀਂ ਪਤਾ ਉਹਨਾਂ ਨੂੰ।
ਹਾਂ, ਸਾਰੀਆਂ ਆਈਟਮਾਂ ਕੋਲੋਂ ਪਾਈ ਜਾਂਦਾ ਵਾ।
ਕੋਲੋਂ ਪਾਈ ਜਾਂਦਾ।
ਉਹ ਬਹਿ ਜਾ ਤੂੰ, ਲਾ ਰੋਟੀਆਂ ਦੋ ਤੇ ਖਾਈਏ।
ਹਾਂ, ਮੈਂ ਪਕਾਨੀ ਤੁਹਾਡੇ ਲਈ।
ਚਾਰ ਪਕਾ ਲਈ ਹੁਣ।
ਨਹੀਂ, ਤੁਸੀਂ ਤਾਂ ਕੁੱਕੜ ਖਾਧਾ।
ਨਹੀਂ ਆਟ ਤੇ ਆ ਕੁ
ਤੇ ਕੀ ਹੋਇਆ, ਇੰਨਾ ਸਫ਼ਰ ਕਰਕੇ ਨਹੀਂ ਆਏ?
ਨਹੀਂ, ਕੁੱਕੜ ਖਵਾ ਕੇ ਤੁਹਾਨੂੰ ਪੈਦਲ ਤੋਰਤਾ ਉਹਨਾਂ ਨੇ, ਗੱਡੀ ਬੱਸੇ ਨਹੀਂ ਬੈਠੇ ਕਿਸੇ।
ਓਏ ਉਹ ਉੱਥੇ ਸੜਕ ਤੇ ਲਾਤਾ ਉਹਨੇ, ਉੱਥੋਂ ਆਏ ਅਸੀਂ ਪੈਦਲ ਆਏ ਨੂੰ। ਚਿੰਗਚੀ ਵਾਲੇ ਨੂੰ ਕਿਹਾ, ਮੈਂ ਕਿਹਾ ਥੋੜਾ ਅੱਗੇ ਚਲਾ ਜਾ, ਕਹਿੰਦਾ ਨਹੀਂ ਭਾਈ ਅੱਗੇ ਨਹੀਂ ਜਾਣਾ, ਅੱਗੇ ਇੱਧਰ ਮੇਰੇ ਤੇ ਦੋ ਪਰਚੇ ਹੋਏ ਆ।
ਹੈਂ, ਇਹ ਕਿਹੜੇ ਪਰਚਾ, ਇਹ ਕਿਹੜਾ ਕਾਤਲ ਚਿੰਗਚੀ ਵਾਲਾ ਲੱਭ ਗਿਆ ਤੁਹਾਨੂੰ ਜਿੱਤੇ ਪਰਚੇ ਹੋਏ?
ਆ
ਸਾਰਾ ਪਿੰਡ ਆਉਂਦਾ ਵਾ ਚਿੰਗਚੀ ਤੇ।
ਨਹੀਂ ਹੋ ਜਾਂਦੇ, ਹੋ ਜਾਂਦਾ, ਦੁਨੀਆਦਾਰੀ ਆ, ਫੇਰ ਕੀ ਕਰੀਏ।
ਕਿਰਾਏ ਦੇ ਹੱਥੋਂ ਨਾ ਪੈਦਲ ਆਏ, ਪੈਦਲ ਆਏ ਤੇ ਚਵਲਾਂ ਡੇ ਮਾਰ।
ਹਾਂ, ਪੈਦਲ ਆਏ।
ਓਏ ਮੈਨੂੰ ਤੇ ਨੀਂਦ ਆਉਣ ਡਈ, ਇੰਨੀ ਸੋਹਣੀ ਰੋਟੀ ਮੇਰੇ ਸਹੁਰਿਆਂ ਨੇ ਖਵਾਈ ਆ।
ਵੇਖ ਲੈ, ਇੰਨਾ ਪੱਕੀ ਨੀਂਦੇ ਨਾ ਸੌਂ ਬਹੁਤਾ ਕੁੱਕੜ ਖਾ ਕੇ, ਸੁਬਾਹ ਤੇਰੇ ਕੁੱਲ ਕਰਾਉਣੇ ਪੈਣ ਬੜਾ।
ਅੱਛਾ, ਹੁਣ ਮੈਂ ਤੁਹਾਡੇ ਲਈ ਰੋਟੀ ਪਕਾਵਾਂ?
ਆ ਪਕਾ ਲਾ ਦੋ ਫੁਲਕੇ ਤੂੰ।
ਆ ਇਹਦੇ ਲਈ ਪਕਾ ਲਾ ਰੋਟੀ, ਇਹ ਜਿਹੜਾ ਟਰਾਲੀ ਲਾ ਕੇ ਆਇਆ।
ਟਰਾਲੀ ਕੰਮ ਤੋਂ ਆਏ ਆ, ਘਰ ਵਾਲੀ ਆ, ਕਰੇ ਨਾ ਖਿਆਲ।
ਉਹ ਮੈਨੂੰ ਦੱਸਣ ਦਿਆ ਕੁੱਤਿਆ, ਮੈਂ ਇਹ ਤੇ ਲੈ ਕੇ ਆਇਆ ਇਹਦੇ ਪਿਓ ਦੇ ਪੈਰ ਫੜ ਕੇ, ਤੇਰੇ ਸਿਰ 'ਚ ਤੇ ਇਹ ਸੌ ਜੁੱਤੀ ਤੇ ਹੁੱਕੇ ਦਾ ਪਾਣੀ ਪਾਉਂਦੇ ਸੀ ਅਗਲੇ।
ਉਹ ਨਾ ਵੀ ਜਾਂਦਾ, ਉਹ ਨਾ ਵੀ ਜਾਂਦਾ ਤੇ ਮੈਂ ਨਹੀਂ ਲੈ ਆਉਣੀ, ਮੈਂ ਆਪ ਲੈ ਆਉਂਦਾ।
ਹੈਂ ਕੌਣ?
ਉੱਥੇ ਕਿਹੜਾ ਕਿਤੇ ਮਾਂ ਮਾਰੇ ਸੀ ਮੇਰੇ ਉਹਨਾਂ ਨੇ।
ਇੰਨੇ ਦਿਨਾਂ ਦਾ ਤੇ ਨਹੀਂ ਤੂੰ ਗਿਆ, ਮਾਂ ਮਾਰੇ ਸੀ।
ਹਾਂ, ਉਹ ਹਯਾ ਕਰਦੇ ਆ ਮੇਰਾ, ਥੱਲੇ ਪੈਰਾਂ ਥੱਲੇ ਹੱਥ ਰੱਖਦਾ ਮੇਰਾ ਸਹੁਰਾ।
ਹੈਂ ਨਹੀਂ, ਮੈਂ ਕਹਿੰਦਾ ਜੁੱਤੀ ਆਪਣੀ ਤੇਰੇ ਸਿਰ ਤੇ ਰੱਖਦੇ ਆ, ਪੈਰਾਂ ਥੱਲੇ ਹੱਥ ਰੱਖਦੇ ਆ।
ਹਾਂ, ਹਜੇ ਤੇ ਮੇਰੇ ਸਾਲੇ ਘਰ ਨਹੀਂ ਸੀਗੇ, ਸਾਲੇ ਚੰਗੇ ਮੇਰੇ ਸਮੀ।
ਦੋ ਦੋ ਤਿੰਨ ਝੋਟੀਆਂ ਖਲੋਤੀਆਂ ਸੀ, ਇੱਕ ਦੇ ਵਿੱਚੋਂ ਵੀ ਉਹਨਾਂ ਨੇ ਕਿਹਾ ਨਹੀਂ ਵੀ ਚਲੋ ਚੋ ਕੇ ਤੇ ਚਾਹ ਬਣਾ ਲਈਏ।
ਚਾਹ ਬਣਾ ਲਈਏ।
ਹਾਂ
ਉਹ ਬਸ ਉਦੋਂ ਤੈਸ਼ ਸੀ ਮੇਰੇ ਸਹੁਰੇ ਨੂੰ, ਇਸ ਕਰਕੇ ਬਾਨੋ ਵੀ ਜਰਾ ਬੰਨ।
ਅੱਛਾ ਚਲੋ, ਤੁਸੀਂ ਐ-
ਉਹ ਉੱਥੋਂ ਆਉਂਦੇ ਅੱਡੇ ਤੋਂ ਮੈਨੂੰ ਲੈਣ ਆਉਂਦੇ ਸਹੁਰੇ ਮੇਰੇ ਅੱਡੇ ਤੋਂ।
ਲੱਤ ਟੁੱਟ ਲੱਤ ਟੁੱਟੀ ਤੇਰੀ,
ਅੱਡੇ ਤੋਂ ਲੈਣ ਆਉਂਦੇ?
ਕਿਉਂ?
ਗਾਂਹ ਨਹੀਂ ਜਾਇਆ ਜਾਂਦਾ, ਇੰਨੀ ਦੂਰ ਜੋ ਚੱਲ ਜਾਣਾ।
ਕੀ ਗੱਲ, ਸਰੀਆ ਪਿਆ ਤੈਨੂੰ?
ਮੇਰੇ ਤੇ ਲੱਤ ਨਹੀਂ ਟੁੱਟੀ, ਤੇਰੀ ਤੇਰੇ ਸਹੁਰਿਆਂ ਨੇ ਤੋੜ ਦੇਣੀ ਓ।
ਓਏ
ਤੁਸੀਂ ਗੁੱਸਾ ਨਾ ਕਰਿਓ, ਤੁਸੀਂ ਐਵੇਂ ਗੁੱਸੇ 'ਚ ਲਾਲ ਪੀਲੇ ਨਾ ਹੋਵੋ।
ਮੇਰੇ ਸਾਲਿਆਂ ਦੀ ਦਹਿਸ਼ਤ ਆ ਉੱਥੇ ਪਿੰਡ 'ਚ ਸਾਰੀ।
ਹੈਂ?
ਹਾਂ,
ਉਹ ਖਲੋ ਜਾ, ਦਹਿਸ਼ਤਾਂ ਇੱਕ ਮਿੰਟ ਚ ਨਾ ਇੰਜ ਕਰਕੇ ਚੈਂਬਰ ਵੱਜੇ ਤੇ ਬੜੇ ਬੜੇ ਭੱਜ ਜਾਂਦੇ ਆ ਗਾਂ। ਏਡਾ ਨਾ ਸਾਨੂੰ ਤੂੰ ਸੁਣਾ।
ਤੇਰੇ ਵਰਗੇ ਭੱਜਦੇ ਆ।
ਦਹਿਸ਼ਤਾਂ ਦੂਸ਼ਤਾਂ ਸਾਡੇ ਆਪਣੇ ਬੜੇ ਤਲਕ ਆ।
ਅੱਕੂ, ਅੱਕੂ, ਮੇਰਾ ਦਿਲ ਕਰ ਰਿਹਾ ਮੈਂ ਸਾਰਿਆਂ ਦਾ ਖੂਨ ਪੀ ਜਾਵਾਂ।
ਹਾਂਜੀ, ਕੀ ਹੋਇਆ? ਅਜੇ ਹੁਣ ਤਾਂ ਤੂੰ ਚਾਹ ਪੀ ਕੇ ਆਇਆ, ਰਾਹ 'ਚ ਲੱਸੀ ਪੀਤੀ, ਬੋਤਲ ਪੀਤੀ ਆ ਖੂਨ।
ਬਸ ਮੇਰਾ ਮੀਟਰ ਹੋ ਗਿਆ ਸ਼ਾਰਟ।
ਕੀ ਹੋਇਆ?
ਅੰਦਰ ਕਮਰੇ 'ਚ ਕੌਣ ਵੜਿਆ ਸੀ? ਮੇਰੀਆਂ ਸਾਰੀਆਂ ਚੀਜ਼ਾਂ ਖਿਲਰੀਆਂ ਪਈਆਂ ਨੇ,
ਓਏ, ਕੌਣ ਵੜਿਆ ਵੀ ਕਮਰੇ 'ਚ?
ਉਹ ਕੀ ਹੋ ਗਿਆ?
ਹੈਂ?
ਕਿਹੜੀ ਸ਼ੈ ਵਾ ਅੰਦਰ?
ਕੀ ਕਿਹੜੀ ਸ਼ੈ?
ਲਿਪਸਟਿਕਾਂ ਪਈਆਂ ਸਨ ਮੇਰੀਆਂ,
ਭਰਿਆ ਘਰ ਛੱਡ ਕੇ ਗਏ।
ਉਹ ਏਡਾ ਤੁਹਾਡਾ ਜਿਹੜਾ ਗੂਚੀ ਦਾ ਪਰਫਿਊਮ ਪਿਆ, ਸਾਰੀਆਂ ਸ਼ਾਲਮੀ ਦੀਆਂ ਛਾਵਾਂ ਹੀ ਤੇਰੀਆਂ।
ਸਿਫਾਰਸ਼ਾਂ।
ਉਹ ਸ਼
ਪੰਜ ਸੌ ਚ ਸਾਰਾ ਡਰੈਸਿੰਗ ਟੇਬਲ ਭਰ ਜਾਂਦਾ ਵਾ।
ਨਹੀਂ ਤੇ ਸ਼ਾਲਮੀਓ ਫ੍ਰੀ ਆ ਜਾਂਦੀ ਆ।
ਉਹ ਫ੍ਰੀ ਆ ਜਾਂਦੇ ਆ, ਕੀ ਆ?
ਸ਼ਾਲਮੀ ਵੀ ਪੈਸੇ ਆਉਂਦੇ ਆ। ਤੁਹਾਡਾ ਕੰਮ ਕੀ ਆ? ਉਹ ਘਰ 'ਚ ਨਹੀਂ ਕ- ਕਮਰੇ 'ਚ ਵੜਨਾ।
ਓਏ ਉਹ ਕਿਹੜਾ ਖੋਜੀ ਬੁਲਾ ਲਿਆ ਜਿਹੜਾ ਤੁਸੀਂ ਵੀ ਸਾਡਾ ਅਸੀਂ ਗਏ ਅਸੀਂ ਤੇ
ਬਾਨੋ, ਤੂੰ ਗਈ ਆ ਨਾ?
ਓਏ, ਅਸੀਂ ਥੁੱਕਦੇ ਵੀ ਨਹੀਂ ਇਹਨਾਂ ਦੇ ਕਮਰੇ ਦੀਆਂ
ਇੱਥੇ ਅੱਗੇ
ਹਾਏ, ਮੇਰੀ ਮਲਾਰੀ ਵਿੱਚੋਂ ਕੱਪੜੇ ਵੀ ਅੱਗੇ ਪਿੱਛੇ ਹੋਏ ਨੇ।
ਸ਼ੈਵਾਂ ਤੇ।
ਅੱਗੇ ਪਿੱਛੇ ਹੋਏ ਆ, ਤੁਸੀਂ ਕੱਪੜਿਆਂ ਨੂੰ ਤਰਾਉਂਦੇ ਰਹੇ ਹੋ।
ਉਹ ਉਹ ਦੋ ਤੇਰੇ ਸੂਟ ਆ ਸਾਰੇ, ਦੋ ਸੂਟਾਂ ਨੂੰ ਅੱਗੇ ਪਿੱਛੇ ਕਰਤਾ ਸੀ ਸਾਰੀ ਅਲਮਾਰੀ
ਲੈ, ਇਹਦੇ ਕੱਪੜੇ ਮੈਨੂੰ ਆਉਂਦੇ ਹੀ ਨਹੀਂ।
ਉਹ ਤੈਨੂੰ ਕਿੱਦਾਂ ਪਤਾ ਵੀ ਉਹਦੇ ਦੋ ਸੂਟ ਆ?
'ਚ। ਹੈਂ, ਆ ਇੱਥੇ ਪਾ ਕੇ ਵਹਿੰਦੀ ਆ, ਅਸੀਂ ਪਾਗਲ ਆ, ਅਸੀਂ
ਹੈਂ?
ਮੇਰੀਆਂ ਚੂੜੀਆਂ
ਹਾਂ
ਨਹੀਂ ਵੇਂਦੀ ਤੇ।
ਵੀ ਅੱਗੇ ਪਿੱਛੇ ਸਾਰੀਆਂ ਰਲਾ ਦਿੱਤੀਆਂ ਨੇ, ਮੈਂ ਸੈੱਟ ਬਣਾ ਕੇ ਰੱਖੇ ਰਹੇ ਸਨ।
ਲੈ, ਮੈਨੂੰ ਕੀ ਲੋੜ ਹੈ? ਮੇਰੇ ਤੇ ਆਪਣੇ ਪੇਕਿਆਂ ਨੇ ਇੰਨੇ ਇੰਨੇ ਚੂੜੀਆਂ ਦਾ ਸੈੱਟ ਦਿੱਤੇ।
ਜੇ ਤੁਸੀਂ ਆ ਗਏ ਆ ਨਾ, ਜੇ ਖੈਰ ਨਾ ਆ ਗਈ ਆ ਤੇ ਬਹਿ ਜਾਓ ਸਕੂਨ ਨਾਲ, ਵੀ ਇਲਜ਼ਾਮ ਤਰਾਸ਼ੀ ਨਾ ਕਰੋ ਸਾਡੇ ਤੇ।
ਹਾਂ, ਨਹੀਂ ਇਲਜ਼ਾਮ ਤਰਾਸ਼ੀ ਕਾਹਦੀ? ਦੇਖੋ ਘਰ ਭਰਿਆ ਛੱਡ ਕੇ ਗਈ ਆ ਤੁਹਾਡੇ ਸਿਰ ਤੇ।
ਹਾਂ, ਉਹ ਭਰਿਆ ਘਰ ਕੀ, ਟਰਾਲੀ ਟਰਾਲੀ ਲਾ ਕੇ ਗਈ ਅੰਦਰ, ਉਹ ਕਮਰਾ ਭਰਤਾ।
ਉਹਦਾ ਸਮਾਨ ਪਿਆ, ਉਹਦਾ ਫਰਨੀਚਰ ਆ, ਉਹਦੀਆਂ ਚੀਜ਼ਾਂ ਵਾ, ਉਹਦਾ ਹਾਰ ਸੰਗਾਰ ਆ ਸਾਰਾ। ਹੈ
ਇੱਕ ਟੁੱਟਿਆ ਪਲੰਗ ਆ ਜਿਹੜਾ ਬਹਿੰਦਾ ਵਾ ਜੀ ਫੱਟੀ ਠਾਂ।
ਉਹ ਤੂੰ ਕਿੱਥੇ ਅੰਦਰ ਬੈਠਾ?
ਲੈ ਅੰਦਰ ਬੈਠਾ ਅਸੀਂ ਬੂਨੇ ਆ, ਅਸੀਂ ਕਿਉਂ ਕਰਨਾ ਵਾ ਅੰਦਰ?
ਤੂੰ ਕਿਹਦਾ ਬੈਠਾ? ਕਿੱਥੇ?
ਚਲੋ ਠਾਕ ਕਰਕੇ
ਹਾਂ,
ਇਹ ਜਦੋਂ ਡਿੱਗਿਆ, ਜਦੋਂ ਤੂੰ ਡਿੱਗਿਆ, ਇਹਦਾ ਇਹਦਾ ਪਿਓ ਹੀ ਆਇਆ ਡਿੱਗਿਆ ਤੇ ਮੈਂ ਥੱਲੇ ਇੱਟਾਂ ਨਹੀਂ ਦਿੱਤੀਆਂ।
ਡਿੱਗਦੀ ਏ ਅਸੀਂ। ਹਾਂ, ਆਹੋ
ਹੁਣ ਤਾਂ ਨਹੀਂ, ਉਸ ਤੋਂ ਬਾਅਦ ਤੇ ਡਿੱਗਿਆ।
ਬੜੀ ਗੱਲ ਆ।
ਆਹੋ।
ਇਹਨੂੰ ਕਹਿਣਾ ਸੀ ਜੇ ਚ ਸੌ ਇੱਟ ਵੀ ਲੈ ਆਉਂਦੀ ਨਾਲ, ਜਿੱਦਾਂ ਦਾ ਬੈੱਡ ਦਿੱਤਾ ਸੀ।
ਤੇਰੇ ਸਿਰ 'ਚ ਮਾਰਨੀ ਸੀ ਸੌ ਇੱਟ।
ਐਵੇਂ ਸਾਡੇ ਤੇ ਇਲਜ਼ਾਮ ਲਾਈ ਜਾਂਦੀ, ਚੀਜ਼ਾਂ ਅਦਰ ਬਦਰ ਕਰਤੀ ਹੈ।
ਦੇਖ ਨੀ
ਮੇਰਾ ਮੇਰਾ
ਨਾ, ਇਹ
ਭੈਣੇ, ਇਹ ਮੇਰੇ
ਬੰਦਾ ਹੈ
ਮਾੜੀ ਗੱਲ ਆ।
ਕੋਲੋਂ ਬਰਦਾਸ਼ਤ ਨਹੀਂ ਹੋਏਗਾ, ਸਮਝ ਆਈ ਹੈ? ਮੇਰੀਆਂ ਸਾਰੀਆਂ ਚੀਜ਼ਾਂ ਖਿਲਾਰੀਆਂ ਹੋਈਆਂ ਨੇ, ਤੁਸੀਂ
ਬਿਲਕੁਲ ਬਿਲਕੁਲ
ਖਿਲਾਰੀਆਂ, ਮੇਰਾ ਬੰਦਾ ਹੈ ਕਿ ਚੂਹਾ ਹੈ ਜਿਹੜਾ ਚੀਜ਼ਾਂ ਖਿਲਾਰਦਾ ਰਹਿੰਦਾ ਉੱਥੇ?
ਇਸਤੇਮਾਲ ਕਰਦੀ ਹੋਣੀ ਹੈ ਨਾ ਐਡੀ ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਕਦੀ ਖਾਬ 'ਚ ਵੀ ਨਹੀਂ ਵੇਖੀਆਂ ਹੋਣੀਆਂ।
ਆ ਚੁੱਪ ਕਰਾ, ਚੁੱਪ। ਉਹ ਗੈਰਤਮੰਦਾ ਚੁੱਪ ਕਰਾ, ਚੁੱਪ ਕਰਾ।
ਭਾਈ, ਉਹ ਗੈਰਤਮੰਦਾ ਜਿਹਦੀ ਚੀਜ਼ ਚੋਰੀ ਹੋਵੇ ਉਹਨੂੰ ਬੋਲਣਾ ਪੈਂਦਾ।
ਆਹੋ,
ਉਹ ਚੋਰੀ ਨਹੀਂ ਹੋਈਆਂ, ਉਹ ਕਹਿੰਦੀ ਖਿਲਰੀਆਂ ਨੇ।
ਅੱਗੇ ਪਿੱਛੇ ਤੇ ਹੋਈਆਂ ਨਾ।
ਦੋ ਤੁਹਾਡੀਆਂ ਕੁਰਸੀਆਂ ਵਾ, ਇੱਕ ਟੁੱਟਾ ਪਲੰਗ ਆ, ਹੈਂ,
ਉਹ ਤੂੰ ਇੱਕ ਇੱਕ ਸ਼ੈ ਸ਼ੈ ਗਿਣ ਲਈ ਸਾਡੀ।
ਤੇ ਉਹਦਾ ਤੁਸੀਂ ਆਖੀ ਜਾਂਦੇ ਜੇ ਵੀ ਸੈ
ਹੈਂ? ਆਪਣੇ ਕਮਰੇ ਤੇ ਤਾਲਾ ਲਾਇਆ, ਉੱਥੇ ਵੜਨ ਨਹੀਂ ਦਿੰਦੇ ਸਾਨੂੰ।
ਵੜਨ ਨਹੀਂ ਦਿੰਦੇ। ਅਸੀਂ ਆਪਣੀਆਂ ਛਾਵਾਂ ਦੀ ਹਿਫਾਜ਼ਤ ਨਾ ਕਰੀਏ?
ਆ ਕਿੰਨੇ ਮਹੀਨੇ ਰਹੀ ਆਪਣੇ ਮਾਪਿਆਂ ਦੇ, ਉਹ ਗਈ ਕਿ ਤੁਹਾਡੇ ਕਮਰੇ 'ਚ ਕਦੀ ਗਈ ਆ?
ਹੈਂ, ਅਸੀਂ ਜਾਣ ਅਸੀਂ ਲੱਤਾਂ ਨਾ ਤੋੜ ਦਾਂਗੇ ਜਿਹੜਾ ਸਾਡੇ ਕਮਰੇ 'ਚ ਜਾਊਗਾ।
ਤੁਹਾਡਾ ਕੰਮ ਨਹੀਂ ਬਣਦਾ ਉੱਥੇ ਜਾਣਾ। ਤੂੰ ਲੱਤਾਂ ਤੋੜਦਾ ਤੇ ਸਾਡੇ ਕੀ ਆ?
ਹਾਂ,
ਹੈਂ, ਅਸੀਂ ਨਹੀਂ ਤੋੜ ਸਕਦੇ? ਬੁੱਢੀ ਮੇਰੇ ਨੂੰ ਕਹੀ ਜਾਣਾ ਲੱਤਾਂ ਤੋੜ ਦਿਆਂਗੇ।
ਮਖੌਲ ਬਣਾਇਆ ਆ। ਲੱਗਾ ਤੂੰ ਚਾਂਬਲਣ ਬੁੱਢੀ ਦੇ ਸਾਹਮਣੇ।
ਬੁੱਢੀ ਦੇ ਸਾਹਮਣੇ ਬਹਿ ਜਾ ਇੱਥੇ, ਮੈਂ ਇਹਨਾਂ ਦਾ ਕਰ ਲੈਣਾ ਪਾ ਇਹਨਾਂ ਦਾ।
ਹਾਂ, ਬਹਿ ਜਾ ਇੱਥੇ। ਐਡਾ ਲਿਆਇਆ ਤੂੰ ਬਦਮਾਸ਼ ਕਿਤੇ।
ਕਦੀ ਖਾਬਾਂ 'ਚ ਵੀ ਇਹਨਾਂ ਨੇ ਨਹੀਂ ਵੇਖੀਆਂ ਹੋਣੀਆਂ ਐਡੀਆਂ ਮਹਿੰਗੀਆਂ ਚੀਜ਼ਾਂ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਆਪਣਾ ਬਾਨੋ।
ਹਾਂਜੀ,
ਦੇਖੋ ਉਹ ਘਰ,
ਉਹ ਮੈਨੂੰ ਕਹਿ ਲਾ, ਤੈਨੂੰ ਮੈਂ ਦੂਰ ਪੈਣਾ ਵਾ ਡਾਇਰੈਕਟ।
ਉਹ ਤੈਨੂੰ ਤਾਂ ਮੈਂ ਐਡੇ ਕੁ ਨੂੰ ਕਹਿੰਦਾ ਆਇਆ, ਤੈਨੂੰ ਅਕਲ ਆਈ ਨਹੀਂ।
ਹੈਂ,
ਤੇਰੀ ਨਲੀ ਪੂੰਝਦਾ ਰਿਹਾ ਮੈਂ। ਹੈਂ,
ਨਲੀ ਪੂੰਝਦਾ ਰਿਹਾ ਐਡਾ ਮੈਂ।
ਅੱਜ ਤੈਨੂੰ ਗੱਲਾਂ ਆ ਗਈਆਂ, ਤੇਰਾ ਘਰ ਵਸ ਗਿਆ, ਸਾਰਾ ਵਿਆਹ ਤੇ ਪੈਸਾ ਮੇਰਾ ਲੱਗਾ।
ਉਹ ਉਹ ਜਾ ਉਹ ਯਾਰ ਛੱਡੋ, ਜਾ ਖੁਦਾ ਦਾ ਵਾ- ਜਾ ਤੂੰ, ਰੋਟੀ ਭੁੱਖ ਲੱਗੀ ਮੈਨੂੰ।
ਨਹੀਂ, ਰੋਟੀ ਭੁੱਖ ਲੱਗੀ ਤੇ ਤੁਹਾਡਾ ਕੰਮ ਕੀ ਆ? ਕੰਮ ਕੀ ਤੁਹਾਡਾ ਹੈ ਚੀਜ਼ਾਂ ਅੱਗੇ ਪਿੱਛੇ ਕਰਨ ਦਾ?
ਇਹ ਇਹ ਕੀ ਆ?
ਮੈਂ ਝੁੱਲ ਪਾ ਦੇਣੀ ਤੇਰੇ ਤੇ।
ਝੁੱਲ ਜਿੰਨ ਕੱਢਣ ਲੱਗਾ ਸਾਡੇ।
ਜਿੰਨ ਜਿੰਨ ਤੇ ਨਿਕਲ ਆਇਆ, ਪਹਿਲਾਂ ਹੀ ਨਿਕਲਿਆ ਜਿੰਨ।
ਵੱਡਾ ਭਰਾ ਵਾ, ਵੱਡਾ ਹੀ ਰਹਿ।
ਵੱਡਾ ਤੁਸੀਂ ਆਉਂਦੇ ਹੀ ਚੰਗੇ ਭਲੇ, ਅਸੀਂ ਹੱਸਦੇ ਖੇਡਦੇ ਘਰੋਂ ਆਏ ਆ।
ਇਹ ਇਹ ਤਮੀ ਇਹ ਤਮੀਜ਼ ਸਿਖਾਈ ਆ ਬੰਦੇ ਨੂੰ, ਬੰਦੇ ਨੂੰ ਇਹ ਤਮੀਜ਼ ਸਿਖਾਈ ਆ।
ਉਹ ਤਮੀਜ਼ ਸਿਖਾਈ ਆ, ਮੈਂ ਉਹਦਾ ਬੰਦਾ ਕਿ ਉਹਦਾ ਨਿੱਕਾ ਮੁੰਡਾ ਮੈਂ ਤਮੀਜ਼ ਸਿਖਾਈ ਆ?
ਹਾਂ, ਮਾੜਾ ਜਿਹਾ ਗੇੜਾ ਜੀ ਸਹੁਰਿਆਂ ਤੋਂ ਕੱਢ ਕੇ ਆਇਆ ਵਾਂ, ਤੇਰਾ ਹੋਰ ਹੀ ਤੇਰਾ ਸੁਭਾਅ ਹੋ ਗਿਆ ਸਾਡੇ ਨਾਲ।
ਸੁਭਾਅ ਨਹੀਂ,
ਉਹ ਚੁੱਪ ਕਰ ਜਾਓ, ਚੁੱਪ ਕਰ ਜਾਓ, ਰਸਤੇ 'ਚ ਪੱਟੀਆਂ ਪੜਾਉਂਦੀ ਆਈ ਹੋਏਗੀ।
ਉਹ ਪੱਟੀਆਂ ਮੈਂ ਨਹੀਂ ਬੁੱਢੀ ਦੇ ਥੱਲੇ ਲੱਗਦਾ, ਮੈਂ ਬੁੱਢੀ ਦੇ ਕੋਈ ਥੱਲੇ ਨਹੀਂ ਲੱਗਾ।
ਹਾਂ, ਸਹੀ ਕਹਿੰਦੇ।
ਹਾਂ, ਮੈਂ ਹਮੇਸ਼ਾ, ਦੱਸੋ ਜੀ।
ਹਾਂਜੀ, ਬਿਲਕੁਲ ਜੀ, ਸਮਝ ਤੇ ਹੋ ਹੀ ਗਏ ਹੋਗੇ ਤੁਸੀਂ।
ਹਾਂ,
ਆ
ਮੇਰੀ ਗੱਲ ਸੁਣੋ, ਹੁਣ ਗੱਲ ਇਹ ਵੇ ਕਿ ਤੁਸੀਂ ਅੱਜ ਤੋਂ ਬਾਅਦ ਮੇਰੇ ਕਮਰੇ 'ਚ ਨਹੀਂ ਵੜਨਾ, ਇਸ ਪਾਸਿਓਂ ਵੀ ਨਹੀਂ ਲੰਘਣਾ।
ਉਹ ਉਹ ਤੇਰੇ ਕਮਰੇ 'ਚ ਨਾਕਾ ਲੱਗਾ, ਸਿਲੰਡਰ ਫਟਣ ਦਾ ਖਤਰਾ ਤੇਰੇ ਕਮਰੇ 'ਚ, ਅਸੀਂ ਨਾ ਜਾਈਏ।
ਸਿਲੰਡਰ ਤਾਂ ਫਟ ਗਿਆ, ਆ ਵੇਖ ਸੱਤ ਰੰਗ ਛੱਡ ਗਿਆ।
ਹੈਂ, ਕਿਹੜਾ ਤੂੰ ਐਟਮੀ ਤਾਕਤ ਅੰਦਰ ਕਮਰੇ 'ਚ ਰੱਖੀ ਆ ਜੀ, ਅਸੀਂ ਨਾ ਜਾਈਏ ਕਮਰੇ 'ਚ ਤੁਹਾਡੇ 'ਚ।
ਨਹੀਂ ਤੇ ਤੁਹਾਡਾ ਬਣਦਾ ਬਣਦਾ ਉੱਥੇ ਜਾਣਾ? ਤੁਹਾਡਾ ਤੁਹਾਡਾ ਬਣਦਾ ਉੱਥੇ ਜਾਣਾ? ਦੱਸੋ ਮੈਨੂੰ, ਬਣਦਾ ਤੁਹਾਡਾ ਜਾਣਾ ਉੱਥੇ?
ਮੈਂ ਮੈਂ ਆਨਾ ਵਾਂ ਹਯਾ ਕਰ, ਕੁਛ ਹਯਾ ਕਰ, ਕੁਛ ਹਯਾ ਕਰ, ਵੱਡਾ ਭਰਾ ਵਾਂ ਮੈਂ ਤੇਰਾ, ਹਯਾ ਕਰਨ ਡਿਆ ਪਿੰਡ ਦੇ ਸਾਹਮਣੇ।
ਬਣਦਾ ਬਣਦਾ ਕੁਛ ਯਾਦ ਤੁਸੀਂ ਕਰੋ। ਵੱਡਾ ਭਰਾ, ਜਦੋਂ ਅਸੀਂ ਤੁਹਾਡਾ ਜੀ ਉੱਥੇ ਕਮਰੇ 'ਚ ਨਹੀਂ ਜਾਂਦੇ, ਤੁਹਾਡਾ ਕੀ ਕੰਮ ਉੱਥੇ ਜਾਣ ਦਾ?
ਕਿਹੜੇ ਕਮਰੇ 'ਚ ਚਲੇ ਗਏ ਅਸੀਂ, ਕਿਹੜੇ?
ਮੇਰੇ
ਅਸੀਂ ਗਏ ਹੀ ਨਹੀਂ
ਉਹ ਗਏ ਨਹੀਂ ਤੇ ਚੀਜ਼ਾਂ ਨੂੰ ਪੈਰ ਲੱਗ ਗਏ ਨੇ।
ਮੈਂ ਮੈਂ ਤੇਰੇ ਪਿਓ ਨੂੰ
ਤੇ ਸਾਨੂੰ ਕੀ ਪਤਾ ਹੋਵੇ।
ਪਤਾ ਤੁਹਾਨੂੰ ਸਾਰਾ ਕੁਝ ਹੀ ਹੈ।
ਆ ਤੂੰ ਬਾਨੋ, ਤੂੰ ਮੇਰੇ ਨਾਲ ਜੱਫੀਆਂ ਪਾ, ਤੈਨੂੰ ਮਨਾ ਕੀਤਾ ਸੀ ਵੀ ਇਹ ਇੰਨੀ ਜੋਗੇ ਨੀਗੇ, ਇਹ ਉਹ ਨਸਲ ਨੀ ਗੀ ਜਿਹਦੇ ਨਾਲ ਪਿਆਰ ਕੀਤਾ ਜਾਏ।
ਨਹੀਂ
ਹਾਏ ਮੈਂ
ਸਹੀ ਕਹਿੰਦਾ ਮੇਰਾ ਬੰਦਾ, ਸਹੀ ਕਹਿੰਦਾ।
ਨਹੀਂ ਚੰਗੀ ਚੰਗੀ
ਸੱਚਾ ਬੰਦਾ ਉਹਦੇ ਮੂੰਹ ਦਾ ਨੂਰ ਦੱਸਦਾ, ਉਹ ਸਹੀ ਕਹਿੰਦਾ।
ਨਹੀਂ ਚੰਗੀ ਮਾੜੀ ਗੱਲ ਤੋਂ ਕਹੀਏ ਨਾ ਅਸੀਂ, ਵੱਡਾ ਘਰ 'ਚ ਕੰਮ ਮੈਂ ਆ, ਤੇਰਾ ਕੰਮ
ਹਾਂ, ਉਹ ਤਾਂ ਵਾਕਈ।
ਤੇ ਉਹਨੂੰ ਤੇ ਵੱਡਾ ਘਰ ਆ ਤੇ ਉਹਨੂੰ ਵੀ ਸਮਝਾ ਕਿਹੜੇ ਕਿਸੇ 'ਚ-
ਹੀ ਨਹੀਂ ਬਣਦਾ ਉੱਧਰ ਜਾਣਾ। ਮੈਂ ਹੁਣੇ ਮੈਂ ਤੇਰੇ ਪਿਓ ਨੂੰ ਫੋਨ ਕਰਨਾ, ਮੈਂ ਗਰੰਟੀ ਦਿੱਤੀ ਤੇਰੀ, ਮੈਂ ਗਰੰਟੀ ਖਤਮ ਕਰਨ ਲੱਗਾ।
ਹੈਲੋ, ਗਰੰਟੀ ਨਾ ਖਤਮ ਕਰ, ਸਮਝਦਾ ਨਾ?
ਹਾਂ,
ਗੱਲ ਖਤਮ ਕਰੋ।
ਆਹ ਗਰੰਟੀ ਨਾ ਖਤਮ ਕਰ।
ਤੁਹਾਡਾ ਕੰਮ ਹੀ ਨਹੀਂ ਬਣਦਾ ਉੱਥੇ ਜਾਣਾ ਕਮਰੇ 'ਚ।
ਮੇਰੀ ਗੱਲ ਸੁਣੋ, ਦੇਖੋ
ਕਿੱਥੇ ਉਹ ਬਗੈਰ ਖਾਲੀ ਕਮਰੇ 'ਚ ਵੀ ਨਾ ਜਾਈਏ ਅਸੀਂ।
ਲੈ ਖਾਲੀ ਕਮਰਾ ਕਿੱਥੋਂ ਹੋਵੇ, ਸਾਰਾ ਸਮਾਨ ਨਾਲ ਭਰਿਆ ਹੋਇਆ
ਉਹਦੇ ਪਿਓ ਨੇ ਉਹਦੇ
ਅਰੇ ਹੋ ਬਾਨੋ, ਚੁੱਕ ਚਾਦਰ।
ਵੇ। ਅੰਨੇ ਹੋ
ਮੇਰੇ ਸਹੁਰਿਆਂ ਨੇ ਐਡੀ ਐਡੀ ਮਹਿੰਗੀ ਚੀਜ਼ ਦਿੱਤੀ ਆ।
ਆਹੋ,
ਹੈਂ,
ਹਾਂ,
ਜਿਹੜੀ ਕਦੇ ਤੁਸੀਂ ਵੇਖੀ ਵੀ ਨਹੀਂ।
ਇਹ ਯੂਕੇ ਵਿਆਹਿਆ ਗਿਆ ਤੂੰ?
ਹਜੇ ਮੋਟਰਸਾਈਕਲ ਦੇਣੀ ਉਹਨਾਂ ਨੇ ਮੈਨੂੰ।
ਹੈਂ, ਮੋਟਰਸਾਈਕਲ ਦੇਣੀ ਆ ਜਦੋਂ ਤੇਰੀਆਂ ਲੱਤਾਂ ਟੁੱਟਣੀਆਂ।
ਹਾਂ,
ਆ ਚੁੱਕ ਯਾਰ।
ਤੇਰੇ ਸਹੁਰੇ ਤੇਰੇ ਤੇ ਥੁੱਕਦੇ ਵੀ ਨਹੀਂ।
ਮੈਂ ਤੇ ਅੱਕੂ ਸਿਰਫ
ਮੈਨੂੰ ਅਗਲੇ ਕਹਿੰਦੇ ਸੀ ਇਹਨੂੰ ਕਿੱਧਰ ਲੈ ਆ, ਇਹਨੂੰ ਕਿੱਧਰ ਲੈ ਆ, ਇਹਨੂੰ ਕੱਢ ਇੱਥੋਂ। ਇਹਦਾ ਪਿਓ ਕਹਿੰਦਾ ਸੀ, ਮੈਂ ਹੀ ਉਹਦੀ ਮਿੰਨਤ ਕੀਤੀ।
ਓਏ ਉਹ ਗੁੱਸੇ 'ਚ ਮੇਰੀ ਫੋਨ ਤੇ ਗੱਲ ਹੋਈ ਆ, ਆਂਦਾ ਵੀ ਤੂੰ ਕੱਲਾ ਵੀ ਆ ਜਾਂਦਾ ਤੇ ਮੈਂ ਤੇਰੇ ਨਾਲ ਜੀਲਿਆ ਤੋੜ ਦੇਣੀ ਸੀ।
ਓਏ ਝੂਠ ਨਾ ਬੋਲ, ਝੂਠ ਨਾ ਬੋਲ।
ਓਏ ਝੂਠ ਨਾ ਬੋਲ।
ਕਿਹਾ ਤੇਰੇ ਪਿਓ ਨੇ ਇਹ ਗੱਲ?
ਨਹੀਂ
ਹੈਂ,
ਹਾਂ, ਹੁਣ ਦੱਸ।
ਨਹੀਂ, ਉਦੋਂ ਦੀ ਰਹੀ ਗਈ, ਹੁਣ ਦੁਬਾਰਾ ਕਹਿ ਲੈਣਗੇ ਜਦੋਂ ਮੈਨੂੰ ਖੁਸ਼ ਵੇਖਣਗੇ।
ਚੁੱਪ ਕਰ, ਚੱਲ ਜਾਓ ਆਪਣੇ ਨਾ ਆਪਣਾ ਕੰਮ ਧੰਦਾ ਕਰੋ, ਜਾਓ।
ਇਹ ਮੈਨੂੰ ਲੱਗਦਾ ਇਸ
ਕੰਮ ਧੰਦਾ ਕਰੋ।
ਆ ਗਈਆਂ ਤੂੰ ਸੁਲੱਖਣੀਆਂ।
ਮੈਨੂੰ ਤਾਂ ਲੱਗ ਰਿਹਾ ਵੇ।
ਨਵਾਂ ਡਰਾਮਾ ਲਵਾਤਾ ਮੇਰੇ ਘਰ ਦੇ ਵਿੱਚ ਜੀ। ਮੇਰੇ ਘਰ 'ਚ ਨਾ ਚਲੇ ਜਾਓ ਅੰਦਰ, ਕੀ ਸਲਾਬ ਆਇਆ ਤੇਰੇ ਘਰ 'ਚ, ਡੁੱਬ ਜਾਂਗੇ ਅਸੀਂ।
ਮੇਰੇ ਘਰ ਦੀ ਗੱਲ ਨਾ ਕਰੀ, ਮੈਂ ਸਿਰਫ ਆਪਣੇ ਨਾ ਜਾਨੂ ਦੀ ਵਜ੍ਹਾ ਤੋਂ ਤੈਨੂੰ ਬਰਦਾਸ਼ਤ ਕਰ ਰਹੀ ਹਾਂ।
ਓਏ ਤੇਰੀ ਵੱਡੀ ਭਰਜਾਈ ਆ, ਵੱਡੀ ਭਰਜਾ ਮਾਵਾਂ ਬਜਾ ਹੁੰਦੀ ਆ।
ਤੇ ਮੰਨਦੇ ਆ ਤੇ ਉਹ ਵੀ ਤੇ ਕਰੇ, ਸਾਡੇ ਤੇ ਇਤਮਾਦ ਕਰੇ।
ਸੋਨਾ ਨਾ
ਕਿਹੜੀ ਸ਼ੈ ਦੀ ਅੰਦਰੋਂ ਜਾ ਵੇਖ ਕੇ ਆ, ਕੋਈ ਸ਼ੈ ਘਟੀ ਆ ਇਹਦੀ?
ਉਹਦੀ ਸਾਰੀ ਚੀਜ਼ਾਂ ਅੱਗੇ ਪਿੱਛੇ ਹੋਈਆਂ, ਉਹ ਦੱਸਣ ਦੀ, ਉਹ ਝੂਠ ਬੋਲਣ ਦੀ ਆ।
ਯਾਰ ਰਲਾਤੀਆਂ ਸੀ, ਸਾਰਾ ਕੁਝ ਐ ਕਰਤਾ।
ਉਹ ਜਿਹੜੀ ਮੈਂ
ਉਹ ਗੋਲਡਨ ਵਾਲਾ ਨਾ ਝੂਠ ਬੋਲਦੀ ਆ।
ਹਾਂ
ਹਾਂ, ਨਹੀਂ ਬੋਲਦੀ ਹੋਣੀ ਆ, ਸਾਨੂੰ ਕੀ ਪਤਾ।
ਸਾਨੂੰ ਕੀ ਪਤਾ, ਤੂੰ ਕਾਲੇ ਮੂੰਹ ਨਾਲ ਝੂਠ ਬੋਲਣ ਦਿਆ। ਆਪਣੀ ਬੁੱਢੀ ਨੂੰ ਸਮਝਾ ਦੇ।
ਚੱਲ ਜਾ ਯਾਰ, ਜਾ ਰੋਟੀ ਲਿਆ ਜਾ ਕੇ, ਜਾ ਛੱਡ
ਚਲੋ ਜੀ, ਆਓ ਜੀ,
ਅਸੀਂ ਤੇ ਵਿਚਾਰੇ ਬੋਲਦੇ
ਪਰੇ
ਇਹਨਾਂ ਦੇ ਮੂੰਹ ਹੀ ਨਾ ਲੱਗੋ।
ਹੀ ਨਹੀਂ ਇਹਨਾਂ ਦੇ।
ਇਹਨਾਂ ਦੀਆਂ ਗੱਲਾਂ 'ਚ। ਤੈਨੂੰ ਮੈਂ ਆਖਿਆ
ਆਹ ਕਿਹਦੇ ਕੱਪੜੇ ਚੁੱਕੋ ਇੱਥੋਂ, ਚੁੱਕੋ।
ਆ ਲੜਾਈ ਆਪਣੀ ਜਗ੍ਹਾ ਤੇ, ਮੈਂ ਮਲ ਮਲ ਧੋਤੇ, ਮੇਰੇ ਗੁੱਟ ਰਹਿ ਗਏ ਨੇ।
ਜਿੰਨੇ ਮਰਜ਼ੀ ਮਲ ਲਾ, ਇਹਦੀ ਮੈਲ ਨਹੀਂ ਨਿਕਲਣੀ।
ਕਹਿੰਦੇ ਨਾ ਸਾਰੀ ਜ਼ਿੰਦਗੀ ਇਸ ਤੇ ਰਹਿ ਜਾਣ ਗੁੱਟ।
ਇਹ ਕੱਪੜੇ ਨਾ ਧੋ, ਇਹਨੂੰ ਧੋ ਡੰਡੇ ਦੇ ਨਾਲ, ਥਾਪੇ ਨਾਲ ਧੋ ਇਹਨੂੰ।
ਹਾਂ, ਕੋਈ ਮੈਲ ਲੱਥੇ ਦੀ, ਇਹਨੂੰ ਵੀ ਹੋਸ਼ ਆਵੇ।
ਹਾਂ
ਦੇਖ ਲਓ, ਇਹੋ ਹੀ ਗੱਲਾਂ ਸੁਣਨੀਆਂ ਪੈਣੀਆਂ ਸੀ ਮੈਨੂੰ। ਮੈਂ ਰੋਜ਼ ਤੁਹਾਨੂੰ ਕਹਿੰਦੀ ਉੱਠ ਕੇ ਮੂੰਹ ਧੋਇਆ ਕਰੋ।
ਹੈਂ, ਉਹ ਮੈਂ ਧੋਨਾ ਵਾਂ, ਤੂੰ ਸੁੱਤੀ ਹੁੰਨੀ ਆ ਉਦੋਂ।
ਹਾਂ,
ਮੈਂ ਰੋਜ਼ ਫਰੈਸ਼ ਹੋ ਕੇ ਜਾਣਾ ਕੰਮ ਤੇ।
ਇਹ ਤੇਰਾ ਧੋਂਦਾ ਹੀ, ਆਪਣਾ ਨਹੀਂ ਧੋਂਦਾ ਜੇ ਤੂੰ ਸੁੱਤੀ ਹੁੰਨੀ ਹੈ।
ਚੱਲ ਜਾ ਕੱਪੜੇ ਰੱਖ, ਇਹਨਾਂ ਦੇ ਮੂੰਹ ਨਾ ਲੱਗ।
ਮੂੰਹ ਨਾ ਲੱਗ, ਸਾਰੇ ਗੰਦੇ ਕਰ ਦਿੱਤੇ।
ਆਪਣੀਆਂ ਚੀਜ਼ਾਂ ਗਿਣ ਲੈ, ਕੋਈ ਅੱਗੇ ਪਿੱਛੇ ਹੋ ਗਈ ਤਾਂ ਮੈਂ ਇਹਨਾਂ ਦਾ ਨਾ ਘਾਣ ਬੱਚਾ ਕੋਹਲੂ ਕਰ ਦਿਆਂਗਾ।
ਨਾ ਅੱਕੂ ਜੀ, ਮੈਂ ਹੁਣ ਅੱਗੇ ਪਿੱਛੇ ਜਦੋਂ ਵੀ ਹੋਣਾ ਨਾ, ਕਿਚਨ 'ਚ ਜਾਣਾ ਹੈ, ਆਪਣੇ ਕਮਰੇ ਨੂੰ ਤਾਲਾ ਮਾਰ ਕੇ ਕਿਚਨ 'ਚ ਜਾਇਆ ਕਰਾਂਗੀ।
ਤੈਨੂੰ ਮਾਰਨਾ ਚਾਹੀਦਾ ਸੀ, ਇਹਨਾਂ ਤੇ ਇਤਬਾਰ ਕਰਨਾ, ਇਹਨਾਂ ਤੇ।
ਆਹੋ, ਤੋਬਾ ਤੋਬਾ ਤੋਬਾ
ਉਹ ਕਿਹੜੀਆਂ ਤਜੋਰੀਆਂ ਰੱਖੀਆਂ ਤੁਸੀਂ ਵਿੱਚ, ਹੈਂ, ਜਿਹੜਾ
ਹੈਂ
ਤੋਬਾ, ਜਦੋਂ ਹਰ
ਤਾਲਾ ਮਾਰ ਕੇ ਜਾਣਾ ਵਾ?
ਉਹ ਸਾਡਾ
ਹੈਂ, ਇੱਕ ਕੰਘੀ ਉਹ, ਇੱਕ ਬੁਰਸ਼ ਵਾ, ਇੱਕ ਲੋਸ਼ਨ ਹੀ ਨਗੂਣਾ ਐਵੇਂ।
ਤੇ ਤੇਰੇ ਤੇ ਉਹ ਵੀ ਨਹੀਂ ਹੈਗੀ ਕੰਘੀ, ਕੰਘੀ ਵੀ ਨਹੀਂ ਤੇਰੇ ਨਸੀਬ।
ਹਾਂ,
ਤੇ ਉਹਨਾਂ ਨੇ ਕੰਘੀ ਰੱਖ ਕੇ ਮਾਰਨੀ ਕਿੱਥੇ ਹੈ, ਜਗ੍ਹਾ ਹੀ ਕੋਈ ਨਹੀਂ।
ਹਾਂ ਹਾਂ, ਇੱਥੇ ਹੀ, ਇੱਥੇ ਪੰਜੇ ਬਣਾਏਗਾ, ਬਿੱਲੀ ਬਿੱਲੀ ਦੇ ਪੰਜੇ ਬਣਾਏਗਾ ਇੱਥੇ।
ਤੈਨੂੰ ਮੈਂ ਆਖਿਆ ਸੀ ਵੀ ਨਾ ਭੱਜ ਭੱਜ ਜੱਫੀਆਂ ਪਾ, ਇਹ ਉਸ ਕੰਮ ਦੇ ਨੀ ਗੇ, ਉਸ ਕੈਟਾਗਰੀ ਦੇ ਨੀ ਗੇ। ਤੂੰ ਵੀ ਨਹੀਂ ਹਟੀ, ਜਾ ਕੇ ਭਾਬੀ ਐ ਜਿਵੇਂ ਅਰਬ ਚੋਂ ਆਈਆਂ ਜੇ ਇੱਕ ਦੂਜੇ ਨੂੰ ਐ ਐ ਕਰਨ ਡਈਆਂ ਸੀ ਜੇ। ਸੁਣ ਲਾ ਹੁਣ,
ਅੱਛਾ ਗੱਲ ਸੁਣ, ਮੈਂ ਤੈਨੂੰ ਕਿਹਾ ਕਿ ਤੂੰ ਨਾ ਸਿਰਫ ਆਪਣੇ ਵਿਹੜੇ ਦੀ ਸਫਾਈ ਕਰਨੀ ਆ, ਪਰ ਇਹ ਗੰਦ ਪਿਆ ਤੇ ਪਿਆ ਰਵੇ, ਬਲਕਿ ਇੱਧਰ ਤੇ ਬਹੁਤ ਗੰਦ ਪਿਆ ਵਾ। ਓਏ
ਹਾਂ, ਤੁਸੀਂ ਫਿਕਰ ਹੀ ਨਾ ਕਰੋ, ਮੈਂ ਆਪਣਾ ਚੁੱਕ ਕੇ ਨਾ ਗੰਦ ਵੀ ਇਧਰ ਸੁੱਟ ਦਿਆ ਕਰਾਂਗੀ।
ਤੂੰ ਨਾ ਆਪਣਾ ਕਿਚਨ ਵੀ ਸੈਪਰੇਟ ਕਰ ਲਾ, ਇਹਨਾਂ ਦੇ ਭਾਂਡੇ ਲਹਿਦਾ ਕਰ ਲਾ।
ਆਹੋ, ਹੂੰ ਹੂੰ ਖਾਣਾ ਹੀ
ਅਸੀਂ ਇਹਨਾਂ ਨਾਲ ਖਾਣਾ ਹੀ ਨਹੀਂ, ਕੁੱਤਿਆਂ ਲੋਕਾਂ ਨਾਲ।
ਆ ਕੁੱਤਿਆਂ ਨਾ ਕਹੀਂ ਓਏ।
ਕੁੱਤਿਆਂ ਲੋਕਾਂ ਨਾਲ, ਸਹੀ ਗੱਲ।
ਓਏ ਕੁੱਤਾ ਕਿਹਨੂੰ ਕਿਹਾ ਯਾਰ, ਕਿਹਨੂੰ ਕਿਹਾ ਯਾਰ, ਕਿਹਨੂੰ ਕਿਹਾ?
ਕਿਹਨੂੰ ਕਿਹਾ?
ਤਾਂ ਦੋਸਤੋ, ਇਹ ਸੀ ਇਹਨਾਂ ਦੀ ਵੀਡੀਓ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦੇਣਾ। ਤਾਂ।
ਬਹੁਤ ਬਹੁਤ ਧੰਨਵਾਦ।